ਦੋਸਤੋ, ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਗਿਆ ਹੈ। ਹੁਣ ਆਪਾਂ ਲਾਵਾਂਗੇ ਹਰ ਸਾਲ ਦੀ ਤਰ੍ਹਾਂ ਬੂਟੇ। ਐਤਕੀ ਆਪਾਂ ਆਹ ਜਾਲੀ ਲਿਆਂਦੀ ਹੈ ਟਰੀ ਗਾਰਡ ਬਣਾਉਣ ਵਾਸਤੇ, ਨਾਲ ਆਹ ਕਟਰ ਲਿਆਂਦਾ ਹੈ ਤੇ ਆਪਾਂ ਹੁਣ ਪਹਿਲਾਂ ਟਰੀ ਗਾਰਡ ਬਣਾਉਣੇ ਸ਼ੁਰੂ ਕਰਾਂਗੇ। ਟਰੀ ਗਾਰਡ ਬਣਾ ਕੇ ਤੇ ਫਿਰ ਆਪਾਂ ਬੂਟੇ ਲਾਵਾਂਗੇ। ਇਸ ਤਰ੍ਹਾਂ ਜੀ, ਇਹਨੂੰ ਆਪਾਂ ਇੱਥੋਂ ਦੋ ਦੋ ਡੱਬੇ ਕੱਟ ਲਏ, ਇਹਨੂੰ ਐ ਮੋੜ ਲਿਆ। ਜਿਹੜਾ ਆਪਾਂ ਟੋਇਆ ਪੱਟਾਂਗੇ ਬੂਟਾ ਲਾਉਣ ਵਾਸਤੇ, ਇਹ ਉਹਦੇ ਵਿੱਚ ਹੀ ਨੱਪ ਦਿਆਂਗੇ ਤਾਂ ਕਿ ਫਿਰ ਉਹ ਪੱਕਾ ਹੋ ਜਾਊਗਾ, ਟਰੀ ਗਾਰਡ ਪੱਟਿਆ ਨਾ ਜਾਵੇ। ਟੋਇਆ ਇਸ ਹਿਸਾਬ ਨਾਲ ਪੱਟ ਲਾਂਗੇ ਵੱਡਾ, ਇਹਨੂੰ ਵਿੱਚ ਰੱਖ ਕੇ ਉੱਤੇ ਮਿੱਟੀ ਪਾ ਦਾਂਗੇ ਬੂਟੇ ਦੇ ਨਾਲ ਹੀ, ਇਹਨੂੰ ਨੱਪ ਦਿਆਂਗੇ ਧਾਰਾਂ ਨੂੰ ਤਾਂ ਕਿ ਪੱਕੀ ਸਪੋਰਟ ਬਣ ਜੇ, ਕਿਉਂਕਿ ਟਰੀ ਗਾਰਡ ਪੱਟਣ ਦਾ ਵੀ ਖਤਰਾ ਰਹਿੰਦਾ, ਲੋਕ ਪੱਟ ਕੇ ਲੈ ਜਾਂਦੇ ਤੇ ਇਹ ਪਟੀਂਦਾ ਨਹੀਂ, ਹੁਣ ਪੱਕਾ ਹੋ ਜਾਊਗਾ। ਵਿੱਚੋਂ ਵਿਰਲਾ ਵਿਰਲਾ ਕਰ ਸਕਦੇ ਹਾਂ ਆਪਾਂ ਜਿੰਨਾ ਲੋੜ ਹੈ, ਘੱਟ ਵੀ ਕਰ ਸਕਦੇ ਹਾਂ ਤਾਰਾਂ। ਆਹ ਜਿਹੜੀਆਂ ਆਪਾਂ ਤਾਰਾਂ ਕੱਟੀਆਂ ਸੀ ਜੀ, ਇਹਨਾਂ ਨੂੰ ਐ ਨਾਲ ਹੀ ਮੋੜੀ ਚੱਲਾਂਗੇ ਤੇ ਇਹ ਗੋਲ ਹੁੰਦਾ ਜਾਊਗਾ, ਟਰੀ ਗਾਰਡ ਆਪਣਾ ਤਿਆਰ ਹੋ ਜਾਊਗਾ। ਇਹ ਇਸ ਤਰ੍ਹਾਂ ਨਾਲ ਹੀ ਮੋੜਦੇ ਚੱਲਾਂਗੇ। ਇਹ ਆਹ ਦੇਖੋ, ਇਹ ਆਪਣਾ ਟਰੀ ਗਾਰਡ ਤਿਆਰ ਹੋ ਜਾਊਗਾ। ਇਹ ਟਰੀ ਗਾਰਡ ਬਣਾਉਣ ਵਾਸਤੇ ਆਪਾਂ ਨੂੰ ਇੱਕ ਪਲਾਸ ਦੀ ਲੋੜ ਹੈ। ਬਸ ਇੱਕ ਪਲਾਸ ਹੋਵੇ ਆਪਣੇ ਕੋਲੇ, ਇੱਕ ਕਟਰ ਹੋਵੇ। ਬਸ ਕਟਰ ਨਾਲ ਆਪਾਂ ਤਾਰਾਂ ਕੱਟ ਲੈਣੀਆਂ ਇਹਨੂੰ ਗੋਲ ਕਰਕੇ। ਆ ਤਿੰਨ ਕੁ ਇੰਚ ਦੀ ਡੱਬੀ ਹੈ, ਬਸ ਗਿਆਰਾਂ ਡੱਬੇ ਬਣਾਏ ਆ, ਗਿਆਰਾਂ ਡੱਬੇ ਨਾਲ ਆਪਣਾ ਟਰੀ ਗਾਰਡ ਤਿਆਰ ਹੋ ਜਾਊਗਾ। ਬਸ ਜ਼ਿਆਦਾ ਨਹੀਂ ਆਪਾਂ ਨੂੰ ਲੋੜ। ਹੁਣ ਟਰੀ ਗਾਰਡ ਤਿਆਰ ਹੋ ਗਿਆ। ਆ ਥੱਲੋਂ ਆਪਾਂ ਪੈਰ ਬਾਹਰ ਕੱਢ ਲਈ, ਟੋਏ ਦੇ ਵਿੱਚ ਹੀ ਨੱਪ ਦਿਆਂਗੇ। ਆ ਜਿਹੜੀਆਂ ਤਾਰਾਂ ਨਾਲ ਆਪਾਂ ਵਲਿਆ ਇਹਨੂੰ ਜੋੜਿਆ ਦੂਸਰੇ ਤਾਰ ਨਾਲ ਹੀ, ਇਹ ਜਾਣ ਕੇ ਬਾਹਰ ਕੱਢੀਆਂ ਵੀ ਤਾਂ ਕਿ ਜਦੋਂ ਪਸ਼ੂ ਨੇੜੇ ਆਉਂਦਾ ਤੇ ਉਹ ਪਸ਼ੂ ਇਹਦੇ ਨਾਲ ਖਹਿੰਦਾ ਨਹੀਂ। ਫਿਰ ਇੱਥੇ ਲਾਤੀਆਂ ਥੋੜ੍ਹੀਆਂ ਜਿਹੀ, ਵਿੱਚੋਂ ਵਿੱਚੋਂ ਲਾ ਦਿਆਂਗੇ, ਉਸ ਵਿੱਚੋਂ ਮੋੜ ਦਿਆਂਗੇ ਜ਼ਿਆਦੀਆਂ ਲੱਗਣ ਤਾਂ। ਜਿੰਨੀਆਂ ਕੁ ਲੋੜ ਆ ਵੀ ਥੋੜ੍ਹੀਆਂ ਜਿਹੀਆਂ ਰੱਖ ਲਓ ਤਾਂ ਕਿ ਪਸ਼ੂ ਬਸ ਮੂੰਹ ਨਾ ਮਾਰੇ, ਪਸ਼ੂ ਦੇ ਅੱਗੋਂ ਵੱਜਣ ਮਾੜੀਆਂ ਜਿਹੀਆਂ ਤੇ ਫਿਰ ਮੂੰਹ ਪਰਾਂ ਕਰ ਲੈਂਦਾ ਪਸ਼ੂ। ਬਸ ਇਸ ਤਰ੍ਹਾਂ ਥੋੜ੍ਹੀਆਂ ਰੱਖਣੀਆਂ। ਲਓ ਜੀ, ਹੁਣ ਆਪਣਾ ਟਰੀ ਗਾਰਡ ਤਿਆਰ ਹੈ ਤੇ ਪੌਦਾ ਵੀ ਆਪਣੇ ਕੋਲ ਇੱਕ ਪਿਆ ਸੀ ਪਹਿਲਾਂ ਦਾ, ਤੇ ਚਲੋ ਆਪਾਂ ਇੱਕ ਵੀ ਸ਼ੁਰੂ ਕਰਦੇ ਹਾਂ। ਅੱਜ ਇੱਕ ਹੀ ਲਾਉਂਦੇ ਹਾਂ ਤੇ ਫਿਰ ਆਪਾਂ ਦੋ ਚਾਰ ਦਿਨਾਂ ਤੱਕ ਟੋਏ ਬਣਾਉਣੇ ਆ ਗਲੀਆਂ 'ਚ, ਫਿਰ ਆਪਾਂ ਸਾਰੇ ਬੂਟੇ ਲਾਵਾਂਗੇ।
ਬਾਹਰ।
ਇਹ ਕਰ।